JALANDHAR ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਮੇਟੀ ਵੱਲੋਂ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਗਵਰਨਰ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ 'ਚ ਹਰਿਆਣਾ ਸੂਬੇ ਦੇ ਵਿਧਾਨ ਸਭਾ ਤੇ ਹੋਰ ਸਰਕਾਰੀ ਦਫ਼ਤਰ ਦੀ ਉਸਾਰੀ ਲਈ ਕੇਂਦਰ ਸਰਕਾਰ ਵੱਲੋਂ ਦਸ ਏਕੜ ਜ਼ਮੀਨ ਚੰਡੀਗੜ੍ਹ ਖੇਤਰ 'ਚੋਂ ਦਿੱਤੀ ਗਈ ਹੈ, ਜੋ ਕਿ ਗੈਰ ਸੰਵਿਧਾਨਿਕ ਹੈ। ਇਸ ਫੈਸਲੇ ਨੂੰ ਤੁਰੰਤ ਰੱਦ ਕਰਵਾਉਣ ਦੀ ਮੰਗ ਕੀਤੀ ਗਈ। ਜਲੰਧਰ ਤੋਂ ਇਸ਼ਾਨ ਜੁਨੇਜਾ ਦੀ ਰਿਪੋਰਟ।
ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪ੍ਰਧਾਨ। ਅੱਜ ਸਾਡੀ ਹਾਈ ਕਮਾਂਡ ਵੱਲੋਂ ਸਾਨੂੰ ਸਾਰੇ ਜ਼ਿਲ੍ਹੇ ਪ੍ਰਧਾਨਾਂ ਨੂੰ ਪੰਜਾਬ ਦੇ ਵਿੱਚ ਮੰਗ ਪੱਤਰ ਦੇਣ ਦੇ ਮੈਸੇਜ ਲੱਗੇ ਸੀਗੇ। ਮੰਗ ਪੱਤਰ ਦੇ ਵਿੱਚ ਜਿਹੜਾ ਸੈਂਟਰ ਨੇ ਸਾਡੇ ਚੰਡੀਗੜ੍ਹ ਦੇ ਵਿੱਚੋਂ, ਜੋ ਕਿ ਪੰਜਾਬ ਦਾ ਹੈਗਾ, ਉਹਦੇ ਵਿੱਚੋਂ ਦਸ ਏਕੜ ਜ਼ਮੀਨ ਆਪਣੇ ਹਰਿਆਣੇ ਨੂੰ ਦਿੱਤੀ ਆ ਵਿਧਾਨ ਸਭਾ ਬਣਾਉਣ ਲਈ, ਜਦੋਂ ਕਿ ਚਾਹੀਦਾ ਇਹ ਆ ਕਿ ਹਰਿਆਣਾ ਸਾਤੋਂ ਵੱਖਰੀ ਸਟੇਟ ਹੋ ਚੁੱਕੀ ਆ, ਉਹ ਉਹਨਾਂ ਨੂੰ ਆਰਜੀ ਤੌਰ ਤੇ ਇੱਥੇ ਅ, ਵਿਧਾਨ ਸਭਾ ਦੇ ਵਿੱਚ ਅ, ਕੰਮ ਕਰਨ ਲਈ ਟਾਈਮ ਦਿੱਤਾ ਗਿਆ ਸੀਗਾ। ਉਹਨਾਂ ਨੂੰ ਆਪਣੀ ਸਟੇਟ ਦੇ ਵਿੱਚ ਵਿਧਾਨ ਸਭਾ ਬਣਾਉਣੀ ਚਾਹੀਦੀ ਆ, ਨਾ ਕਿ ਸਟੇਟ ਵਿੱਚ। ਅਗਰ ਉਹ ਇੱਥੇ ਬਣਾਉਂਦੇ ਤਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਉਹਨਾਂ ਦਾ ਡਟ ਕੇ ਵਿਰੋਧ ਕਰੇਗੀ। ਇਹਦੇ ਉਦਾਹਰਨ ਦੇ ਤੌਰ ਤੇ ਦੇਖ ਲਓ, ਸ਼- ਹਿਮਾਚਲ ਵੀ ਪੰਜਾਬ ਤੋਂ ਵੱਖ ਹੋਇਆ, ਉਹਨੇ ਆਪਣੀ ਰਾਜਧਾਨੀ ਸ਼ਿਮਲਾ ਬਣਾਈ। ਇਸ ਕਰਕੇ ਹਰਿਆਣੇ ਨੂੰ ਵੀ ਆਪਣੀ ਰਾਜਧਾਨੀ ਆਪਣੀ ਸਟੇਟ 'ਚ ਬਣਾਉਣੀ ਚਾਹੀਦੀ ਆ। ਦੂਜਾ ਹੈਗਾ ਵੀ ਜਿਹੜੇ ਪਿਛਲੀ ਸਰਕਾਰ, ਸੈਂਟਰ ਸਰਕਾਰ ਨੇ ਭਾਖੜਾ ਮਾਈਨਜ਼ ਬੋਰਡ ਦੇ ਮ- ਮੁਲਾਜ਼ਮ ਜਿਹੜੇ ਸਾਡੇ ਪੰਜਾਬ ਦੇ ਸੀਗੇ ਯੂਨੀਵਰਸਿਟੀ ਦੇ, ਉਹਨੇ ਉਹਨਾਂ ਨੂੰ ਨਹੀਂ ਬਾਹਰ ਕੱਢ ਦਿੱਤਾ ਗਿਆ ਹੈ। ਅਸੀਂ ਉਹ ਵੀ ਪੁਰਜੋਰ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਵਾਪਸ ਪੰਜਾਬ ਨੂੰ ਵੀ ਉਹਦੇ ਵਿੱਚ ਜੋ ਹਿੱਸਾ ਬਣਦਾ ਦਿੱਤਾ ਜਾਵੇ। ਅਗਰ ਸੈਂਟਰ ਸਰਕਾਰ ਇਹ ਨਹੀਂ ਕਰੂਗੀ ਜਾਂ ਧੱਕੇ ਨਾਲ ਸਾਡੇ ਤੋਂ ਕਰੂਗੀ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ।
ਤੇ ਅੱਜ ਤੁਸੀਂ ਕਿਹਨੂੰ ਮੰਗ ਪੱਤਰ ਦਿੱਤਾ?
ਅੱਜ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਸੀਗੇ। ਡੀਸੀ ਸਾਹਿਬ ਕਿਸੇ ਕੰਮ ਕਰਕੇ ਚੰਡੀਗੜ੍ਹ ਗਏ, ਇਸ ਕਰਕੇ ਅਸੀਂ ਐਸਡੀਐਮ ਸਾਹਿਬ ਜਲੰਧਰ ਨੂੰ ਮੰਗ ਪੱਤਰ ਦੇ ਕੇ ਆਏ ਹਾਂ।
ਆਪਣੀ ਤੁਸੀਂ ਗੁਹਾਰ ਲਾਈ ਉਹਨਾਂ ਅੱਗੇ?
ਹਾਂ, ਅਸੀਂ ਉਹਨਾਂ ਨੂੰ ਸਾਰੀਆਂ ਦੱਸਿਆ ਜੀ, ਆਹ ਜੋ ਸਾਡੀਆਂ ਚੀਜ਼ਾਂ ਇਹਨਾਂ ਨੂੰ ਡੀਸੀ ਸਾਹਿਬ ਤੱਕ ਪਹੁੰਚਾਇਆ ਜਾਵੇ, ਤਾਂ ਜੋ ਡੀਸੀ ਸਾਹਿਬ ਇਹਨਾਂ ਨੂੰ ਸੈਂਟਰ ਤੱਕ ਔਰ ਪੰਜਾਬ ਸਾਹਿਬ ਤੱਕ ਪਹੁੰਚ ਪਹੁੰਚਾ ਦੇਵੇ।
ਠੀਕ।